ਲੋਕੋ ਉੱਠ ਖੜੋ, ਨਹੀਂ ਤੁਸੀਂ ਕੰਧਾਂ ਟੱਕਰਾਂ ਮਾਰ ਮਾਰ ਕੇ ਰੋ/ਵੋਂਗੇ। ਨਾ ਤੁਹਾਡੇ ਜਵਾਕ ਬਚਣੇ ਆ, ਜਿਉਂਦੇ ਰਹਿਣੇ ਆ ਇੱਥੇ ਆ ਜ਼ਹਿਰਾਂ ਖਾ ਪੀ ਕੇ, ਨਾ ਤੁਹਾਡੀ ਧਰਤੀ ਤੁਹਾਡੇ ਕੋਲ ਰਹਿਣ ਦੇਣੀ ਹੈ, ਕੱਖ ਨਹੀਂ ਤੁਹਾਡਾ ਬਚਣਾ, ਮੇਰੀ ਗੱਲ ਯਾਦ ਰੱਖੋ। ਹਸਪਤਾਲ ਭਰੇ ਪਿਆ, ਮੰਦਬੁੱਧੀ ਜਵਾਕ ਪੈਦਾ ਹੋ ਰਹੇ ਆ, ਕਾਲਾ ਪੀਲੀਆ, ਕੈਂਸਰ ਬੁਰੀ ਤਰ੍ਹਾਂ ਫੈਲ ਗਿਆ ਪਿੰਡਾਂ 'ਚ। ਘਲਾੜਿਆਂ ਦੇ ਉੱਤੇ ਮੈਂ ਗੁੜ ਤੇ ਸ਼ੱਕਰ ਬਣਦਾ ਦੇਖ ਕੇ ਆਇਆ, ਸਾਰੀ ਜ਼ਹਿਰ। ਕਿੱਥੇ ਸਾਡੇ ਫੂਡ ਸੇਫਟੀ ਵਾਲੇ, ਉਹ ਲੈ ਕੇ ਪੈਸੇ ਪੂਸੇ ਚੁੱਪ ਕਰ ਜਾਂਦੇ ਆ, ਸੈਂਪਲ ਭਰ ਕੇ ਪਾਸ ਕਰ ਦਿੰਦੇ ਆ। ਨੌਜਵਾਨ ਮੁੰਡੇ 20 ਸਾਲ ਤੋਂ ਲੈ ਕੇ 28, 30, 35 ਸਾਲ ਤੱਕ ਦੇ ਹਾਰਟ ਅਟੈਕ ਨਾਲ ਮਰ ਰਹੇ ਆ। ਪਹਿਲਾਂ ਜਿਹੜਾ ਕੋਈ ਬੰਦਾ ਕੈਮੀਕਲ ਪਾਉਂਦਾ ਸੀ ਉਹਨੂੰ ਜੇਲ੍ਹ, ਪਰ ਹੁਣ ਕੱਲਾ ਜੁਰਮਾਨਾ, ਉਹ ਪੰਜਾਬ ਸਰਕਾਰ ਨੇ ਵੀ ਲਾਗੂ ਕਰਤਾ। ਖੁਦ ਨਹੀਂ ਰਾਖੀ ਬਿੱਲਾ ਬਿਠਾਤਾ, ਜਿਹੜਾ ਲੁਧਿਆਣਾ ਜਿਮਨੀ ਚੋਣ ਜਿੱਤਿਆ ਐਮਐਲਏ ਆ, ਉਹ ਮੰਤਰੀ ਵੀ ਬਣਾਤਾ ਤੇ ਡਿਪਾਰਟਮੈਂਟ ਵੀ ਉਹਨੂੰ ਇੰਡਸਟਰੀ ਵਾਲਾ ਦੇਤਾ। ਜਿਹਦੀਆਂ ਖੁਦ ਦੀਆਂ ਫੈਕਟਰੀਆਂ ਨੇ, ਖੁਦ ਦੇ ਕਾਰਖਾਨੇ ਨੇ, ਜਿਹੜਾ 20-25 ਸਾਲ ਤੋਂ ਜ਼ਹਿਰ ਪਾ ਰਿਹਾ ਦਰਿਆ 'ਚ, ਉਹੀ ਬੰਦੇ ਨੂੰ ਉਹ ਡਿਪਾਰਟਮੈਂਟ ਦੇ ਸੈਂਟਰ ਪੋਲਿਊਸ਼ਨ ਬੋਰਡ ਉਹਦੇ ਆਰਡਰ ਹੋ ਗਏ, ਉਹਨੂੰ ਅਮਲੀ ਰੂਪ 'ਚ ਲਾਗੂ ਹੀ ਨਹੀਂ ਕਰ ਰਹੇ। ਫੌਰੀ ਤੌਰ ਤੇ ਬੰਦ ਕਰਨ ਦੇ ਹੁਕਮ ਆ ਵੀ ਅੱਜ ਹੀ ਇਹ ਜ਼ਹਿਰ ਬੰਦ ਕਰੋ, ਪਰ ਨਹੀਂ ਕੋਈ ਸੁਣਵਾਈ ਹੈ ਨਹੀਂ। ਸੁਣਵਾਈ ਤਾਂ ਨਹੀਂ, ਲੋਕ ਗੂੰਗੇ ਤੇ ਸੁੱਤੇ ਪਏ ਆ ਭਰਾਵਾ। ਉਹ ਧਰਤੀ ਅੱਜ ਬਿਲਕੁਲ ਬੰਜਰ ਹੋ ਰਹੀ ਹੈ ਤੇ ਉਹਦੇ ਬਾਰੇ ਸਾਡੇ ਪੰਜਾਬ ਦੇ ਲੋਕ ਖਿਆਲ ਹੀ ਨਹੀਂ ਕਰ ਰਹੇ। ਆਹ ਹੁਣ ਸਾਰੇ ਗੱਡੀਆਂ ਲੈ ਲੈ ਲੰਘੀ ਜਾਂਦੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ, ਬਸ ਸੜਕ ਤੇ ਤੁਰ ਜਾਂਦੇ ਲੋਕ, ਇਹਨਾਂ ਦਾ ਮਸਲਾ ਕੀ ਹੈ? ਪਾਣੀ ਅਸੀਂ ਪੀਣਾ ਇਕੱਲਿਆਂ ਨੇ, ਹਵਾ 'ਚ ਸਾਹ ਅਸੀਂ ਇਕੱਲੇ ਲੈਂਦੇ ਆ, ਧਰਤੀ ਸਾਡੇ ਇਕੱਲਿਆਂ ਦੀ ਹੈ।
ਬਹੁਤ ਲੋਕ ਤੁਹਾਨੂੰ ਜਾਂ ਫਿਰ ਇਹ ਜਿਹੜੇ ਧਰਨੇ ਲਾਉਣ ਵਾਲੇ ਲੋਕ ਨੇ ਜਾਂ ਫਿਰ ਲੀਡਰ ਵੀ ਇਹ ਕਹਿੰਦੇ ਨੇ ਕਿ ਵਿਹਲੇ ਨੇ, ਹਰੇਕ ਕਦੇ ਕਿਤੇ ਧਰਨਾ ਲਾਉਂਦੇ ਨੇ, ਕਦੇ ਕਿਤੇ ਲਾ।
ਸਾਡੇ ਨਾਲ ਤਾਂ ਆਜੋ, ਮੈਂ ਤਾਂ ਕਹਿੰਦਾ ਮੇਰੇ ਨਾਲ ਕੱਟੋ 5 ਦਿਨ, ਜਿਹੜਾ ਵਿਹਲਾ ਕਹਿੰਦਾ ਮੈਨੂੰ। ਮੋਹਾਲੀ ਦੇ 8 ਪਿੰਡਾਂ ਦੀ ਜ਼ਮੀਨ, ਬਾਕਰਪੁਰ, ਛੱਤ, ਸਿਉਂ, ਇਹਨਾਂ 8 ਪਿੰਡਾਂ ਦੀ ਜ਼ਮੀਨ 3500 ਕਿੱਲਾ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹਨੂੰ ਇਹ ਵੇਚ ਰਹੇ ਆ। ਕੋਈ ਨਿਸ਼ਾਨਦੇਹੀ ਕਰਕੇ ਉਹ ਵੇਚਣੀ ਸ਼ੁਰੂ ਕਰਤੀ। ਸਾਡੇ ਬਠਿੰਡੇ ਡੈਰੀ ਵਿਭਾਗ ਦੀ ਜ਼ਮੀਨ ਪਈ ਸੀਗੀ, ਅਰਬਾਂ ਰੁਪਏ ਦੀ ਜ਼ਮੀਨ ਹੈ, ਉਹ ਵੇਚਤੀ।
ਇਸ ਵਕਤ ਪਟਿਆਲੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਾਲੇ ਪਾਣੀਆਂ ਦੇ ਮੋਰਚੇ ਦੇ ਵੱਲੋਂ ਅੱਜ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉਸ ਪ੍ਰਦਰਸ਼ਨ ਦੇ ਵਿੱਚ ਪਟਿਆਲਾ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਆਫਿਸ ਆ, ਉੱਥੇ ਪੱਤਰ ਦੇਣਾ ਅਦਾਲਤ ਦੇ ਜਿਹੜੇ ਹੁਕਮ ਨੇ ਉਹੀ ਲਾਗੂ ਕਰਵਾਉਣ ਨੂੰ ਲੈ ਕੇ। ਤੇ ਇਸ ਵਕਤ ਸਾਡੇ ਨਾਲ ਲੱਖਾ ਸਿਧਾਣਾ ਮੌਜੂਦ ਨੇ। ਲੱਖੇ ਬਾਈ, ਸਾਲ ਪਹਿਲਾਂ ਵੀ ਲੁਧਿਆਣੇ 'ਚ ਬਹੁਤ ਵੱਡਾ ਇਕੱਠ ਹੋਇਆ ਸੀ, ਉਦੋਂ ਗੱਲਾਂ ਹੋਈਆਂ ਸੀ ਕਿ ਕੁਝ ਦਿਨਾਂ ਦੇ ਵਿੱਚ ਉਹ ਬੰਦ ਹੋ ਜੂ ਜਿਹੜਾ ਡਾਈਂਗ ਇੰਡਸਟਰੀ ਦਾ ਪਾਣੀ ਪੈਂਦਾ।
ਹਾਂ, ਪਿਛਲੇ 3 ਦਸੰਬਰ ਨੂੰ ਅਸੀਂ ਇਕੱਠ ਰੱਖਿਆ ਸੀ, ਅੱਜ ਵੀ 3 ਦਸੰਬਰ ਹੈ, ਪਟਿਆਲੇ ਰੱਖਿਆ। ਪਿਛਲੇ ਸਾਲ ਇਹ ਭਰੋਸਾ ਦਿੱਤਾ ਇੱਕ ਹਫ਼ਤੇ ਦਾ ਟਾਈਮ ਕਿ ਅਸੀਂ ਹਫ਼ਤੇ 'ਚ ਸਾਰਾ ਜਿੰਨਾ ਜ਼ਹਿਰ ਕੈਮੀਕਲ ਪੈਂਦਾ ਸਤਲੁਜ 'ਚ ਬੁੱਢੇ ਦਰਿਆ ਰਾਹੀਂ ਬੰਦ ਕਰ ਦਿਆਂਗੇ। ਪਰ ਹੈਰਾਨੀ ਦੀ ਗੱਲ ਦੇਖੋ, ਬੰਦ ਕਰਨਾ ਤਾਂ ਦੂਰ ਦੀ ਗੱਲ ਆ, ਜਿਹੜੀ ਸੈਂਟਰ ਨੇ ਅਮੈਂਡਮੈਂਟ ਕੀਤੀ ਹੈ ਕਾਨੂੰਨ ਦੇ ਵਿੱਚ ਕਿ ਪਹਿਲਾਂ ਜਿਹੜਾ ਕੋਈ ਬੰਦਾ ਕੈਮੀਕਲ ਪਾਉਂਦਾ ਸੀ ਉਹਨੂੰ ਜੇਲ੍ਹ, ਪਰ ਹੁਣ ਕੱਲਾ ਜੁਰਮਾਨਾ ਉਹ ਪੰਜਾਬ ਸਰਕਾਰ ਨੇ ਵੀ ਲਾਗੂ ਕਰਤਾ। ਔਰ ਇਦੋਂ ਵੀ ਹੈਰਾਨੀਜਨਕ ਗੱਲ ਦੇਖੋ, ਦੁੱਧ ਦੀ ਰਾਖੀ ਬਿੱਲਾ ਬਿਠਾਤਾ, ਜਿਹੜਾ ਲੁਧਿਆਣਾ ਜਿਮਨੀ ਚੋਣ ਜਿੱਤਿਆ ਐਮਐਲਏ ਆ, ਉਹ ਮੰਤਰੀ ਵੀ ਬਣਾਤਾ ਤੇ ਡਿਪਾਰਟਮੈਂਟ ਵੀ ਉਹਨੂੰ ਇੰਡਸਟਰੀ ਵਾਲਾ ਦੇਤਾ। ਜਿਹਦੀਆਂ ਖੁਦ ਦੀਆਂ ਫੈਕਟਰੀਆਂ ਨੇ, ਖੁਦ ਦੇ ਕਾਰਖਾਨੇ ਨੇ, ਜਿਹੜਾ 20-25 ਸਾਲ ਤੋਂ ਜ਼ਹਿਰ ਪਾ ਰਿਹਾ ਦਰਿਆ 'ਚ, ਉਹੀ ਬੰਦੇ ਨੂੰ ਉਹ ਡਿਪਾਰਟਮੈਂਟ ਦੇਤਾ, ਉਹ ਵਿਭਾਗ ਦੇਤਾ। ਤਾਂ ਫਿਰ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਥੇ ਕਿੰਨੇ ਕੁ ਸੁਹਿਰਦ ਨੇ। ਪਰ ਇੰਨਾ ਕੁ ਮਾੜਾ ਹਾਲ ਹੈ, ਅਸੀਂ ਪਿੰਡਾਂ 'ਚ ਗਏ ਆ ਯਾਰ, ਸਾਰਾ ਦੱਖਣੀ ਮਾਲਵਾ ਮਾਰਤਾ, ਹਸਪਤਾਲ ਭਰੇ ਪਿਆ, ਮੰਦਬੁੱਧੀ ਜਵਾਕ ਪੈਦਾ ਹੋ ਰਹੇ ਆ, ਕਾਲਾ ਪੀਲੀਆ, ਕੈਂਸਰ ਬੁਰੀ ਤਰ੍ਹਾਂ ਫੈਲ ਗਿਆ ਪਿੰਡਾਂ 'ਚ। ਉਦੋਂ ਮੈਂ ਲਾਹਨਤ ਇਸ ਗੱਲ ਦੀ ਸਾਡੇ ਲੋਕਾਂ ਨੂੰ ਪਾਉਣਾ, ਸਾਡੇ ਲੋਕਾਂ ਨੂੰ ਇਹ ਮੁੱਦਾ ਹੀ ਨਹੀਂ ਲੱਗਦਾ।
ਬਿਲਕੁਲ ਇਹੀ ਗੱਲ ਹੈ ਕਿ ਚੋਣਾਂ 'ਚ ਇਹ ਮੁੱਦਾ ਕਿਉਂ ਨਹੀਂ ਉੱਠਦਾ?
ਨਹੀਂ, ਜਿਹੜਾ ਸਭ ਤੋਂ ਗੰਭੀਰ ਮੁੱਦਾ, ਤੁਹਾਡੀ ਸਿਹਤ ਨਾਲ, ਤੁਹਾਡੀ ਜ਼ਿੰਦਗੀ ਨਾਲ, ਤੁਹਾਡੀ ਮੌਤ ਨਾਲ ਜੁੜਿਆ ਹੋਇਆ ਮੁੱਦਾ ਹੈ, ਉਹ ਮੁੱਦਾ ਹੀ ਹੈ ਨਹੀਂ ਲੋਕਾਂ ਲਈ। ਲੋਕਾਂ ਲਈ ਮੁੱਦੇ ਗਲੀਆਂ ਨਾਲੀਆਂ, ਲੋਕਾਂ ਲਈ ਮੁੱਦੇ ਧੜੇ, ਅਸੀਂ ਸਾਡੀ ਸਰਕਾਰ ਬਣਾਉਣੀ ਹੈ, ਅਸੀਂ ਸਾਡਾ ਧੜਾ ਕਾਇਮ ਕਰਨਾ, ਅਸੀਂ ਸਾਡਾ ਕਰਨਾ। ਹੁਣ ਦੂਜੀਆਂ ਹੈਰਾਨੀ ਦੀ ਗੱਲ ਦੇਖੋ ਵੀ ਕਿਸੇ ਵੀ ਸਰਕਾਰ ਕੋਲੇ, ਕਿਸੇ ਵਿਰੋਧੀ ਧਿਰ ਕੋਲੇ ਕਿੰਨੇ ਵਾਰੀ ਇਹ ਮੁੱਦੇ ਵਿਧਾਨ ਸਭਾ ਦੇ ਵਿੱਚ ਉੱਠੇ ਨੇ। ਹਾਲਾਂਕਿ ਲੋਕ ਸਭਾ ਦੇ ਵਿੱਚ ਰਾਜਸਥਾਨ ਦੇ ਇੱਕ ਦੋ ਵਾਰੀ ਮੰਤਰੀਆਂ ਨੇ ਮੁੱਦਾ ਉਠਾਇਆ ਵੀ ਪੰਜਾਬ ਤੋਂ ਜਿਹੜਾ ਪਾਣੀ ਜਾਂਦਾ ਹਰੀਕੇ ਪੱਤਣ ਤੋਂ, ਉਹਦੇ ਨਾਲ ਸਾਡੇ ਲੋਕ ਮਰ ਰਹੇ ਨੇ, ਪਰ ਮੁੱਦਾ ਉੱਥੇ ਉੱਠ ਖੜਦਾ, ਗੱਲ ਉੱਥੇ ਦੀ ਉੱਥੇ ਖੜੀ ਆ। ਹੁਣ ਇੱਥੇ ਅੱਜ ਅਸੀਂ ਸੱਦਾ ਦਿੱਤਾ ਵੀ ਤਿੰਨ ਨੂੰ ਆਪਾਂ ਪਟਿਆਲੇ ਇਕੱਠੇ ਹੋਣਾ ਹੈ, ਮਾਰਚ ਕਰਨਾ ਪਟਿਆਲੇ 'ਚ, ਤੇ ਨਾਲੇ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਆ ਦਫ਼ਤਰ ਦੇ ਅੱਗੇ ਜਾ ਕੇ ਸਵਾਲ ਨੂੰ ਪੁੱਛਣ, ਦੱਸੋ ਭਾਈ ਕਿੰਨੇ ਕੁ ਲੋਕ ਆ ਗਏ?
ਬਿਲਕੁਲ ਇਹੀ ਗੱਲ ਹੈ।
ਹੈਂ ਜਾਣੇ ਯਾਰ, ਅਸਲ ਦੇ ਵਿੱਚ ਸਾਡੇ ਸਮਝ ਹੀ ਨਹੀਂ ਪੈ ਰਹੀ, ਜਦੋਂ ਮੂੰਹ ਟੱਡੀ ਪਏ ਹੁੰਦੇ ਆ ਉੱਥੇ ਹਸਪਤਾਲ 'ਚ, ਚਾਰ ਸਪਰੇ ਸੂਈਆਂ ਚਾੜੀਆਂ ਹੁੰਦੀਆਂ, ਪਾਈਪਾਂ ਨੱਕ ਮੂੰਹ ਥਾਂ ਥਾਂ ਪਾਈਪਾਂ ਥੁੰਨੀਆਂ ਪਈਆਂ ਹੁੰਦੀਆਂ, ਉਦੋਂ ਚੀਕਾਂ ਮਾਰਦੇ ਆ। ਮਰ ਤਾਂ ਇਹਨਾਂ ਚੱਕਰਾਂ ਕਰਕੇ ਗਏ ਆ। ਤੁਹਾਨੂੰ ਮੈਂ ਦੱਸਦਾ, ਮੈਂ ਪਿਛਲੇ ਇੱਕ ਹਫ਼ਤੇ ਦੀ ਗੱਲ ਦੱਸਦਾ, ਪਿਛਲੇ ਇੱਕ ਹਫ਼ਤੇ ਦੇ ਵਿੱਚ ਜਿਹੜੇ ਮੇਰੇ ਧਿਆਨ 'ਚ ਮਸਲੇ ਆਏ ਆ, ਨੌਜਵਾਨ ਮੁੰਡੇ 20 ਸਾਲ ਤੋਂ ਲੈ ਕੇ 28, 30, 35 ਸਾਲ ਤੱਕ ਦੇ ਹਾਰਟ ਅਟੈਕ ਨਾਲ ਮਰ ਰਹੇ ਆ। ਇਹ ਕਿਉਂ ਹੋ ਰਿਹਾ? ਹੋ ਇਸ ਕਰਕੇ ਰਿਹਾ ਵੀ ਅਸੀਂ ਹਰ ਚੀਜ਼ ਜ਼ਹਿਰ ਖਾ ਰਹੇ ਹਾਂ। ਹੁਣ ਮੈਂ ਪਿੱਛੇ ਯੂਪੀ ਜਾ ਕੇ ਆਇਆ, ਘਲਾੜਿਆਂ ਦੇ ਉੱਤੇ ਮੈਂ ਗੁੜ ਤੇ ਸ਼ੱਕਰ ਬਣਦਾ ਦੇਖ ਕੇ ਆਇਆ, ਸਾਰੀ ਜ਼ਹਿਰ ਹੈ, 10 ਤਰ੍ਹਾਂ ਦਾ ਕੈਮੀਕਲ। ਉਹ ਮੈਂ ਦਿਖਾਇਆ, ਉਹ ਮੈਂ ਸਾਰਾ ਵੀਡੀਓ 'ਚ ਵੀ ਕੀ ਕੁਛ ਪਾਉਂਦੇ ਆ, ਮੈਂ ਵੀਡੀਓ ਵੀ ਪਾਈ ਆ ਉਹ। ਅੱਛਾ, ਤੁਸੀਂ ਇਕੱਲਾ ਉਹ ਛੱਡੋ, ਤੁਹਾਡਾ ਜਿੰਨਾ ਅਨਾਜ ਹੈ ਇੱਥੇ, ਜਿੰਨੀਆਂ ਦਾਲਾਂ ਨੇ, ਸਬਜ਼ੀਆਂ ਨੇ, ਫਲ ਫਰੂਟ ਹੈ, ਦੁੱਧ ਹੈ, ਘਿਓ ਹੈ, ਪਨੀਰ ਹੈ, ਕੋਈ ਹੈਗਾ ਖਾਣ ਯੋਗ ਹੈ? ਕਿੱਥੇ ਸਾਡੇ ਫੂਡ ਸੇਫਟੀ ਵਾਲੇ? ਉਹ ਲੈ ਕੇ ਪੈਸੇ ਪੂਸੇ ਚੁੱਪ ਕਰ ਜਾਂਦੇ ਆ, ਸੈਂਪਲ ਭਰ ਕੇ ਪਾਸ ਕਰ ਦਿੰਦੇ ਆ। ਜਾਣੀ ਇਹ ਜਿਹੜੀ ਗੱਲ ਆ, ਸਭ ਤੋਂ ਗੰਭੀਰ ਮੁੱਦਾ ਜਿਹਦੇ ਲੋਕਾਂ ਨੂੰ ਇਕੱਠੇ ਹੋ, ਜੇ ਸਿਹਤ ਹੀ ਨਾ ਰਹੀ, ਜ਼ਿੰਦਗੀ ਨਾ ਰਹੀ, ਤਾਂ ਫਿਰ ਅਸੀਂ ਗਾਹਾਂ ਸਾਡੇ ਪੱਲੇ ਜ਼ਮੀਨਾਂ ਕਿਹਨੇ ਸਾਂਭਣੀਆਂ, ਜਾਂ ਜਾਇਦਾਦਾਂ ਕਿਹਨੇ ਸਾਂਭਣੀਆਂ, ਪੈਸਾ ਕਿਹਨੇ ਸਾਂਭਣਾ? ਸਭ ਤੋਂ ਅਹਿਮ ਮੁੱਦੇ ਨੇ ਇਹ, ਪਰ ਇਹ ਤੇ ਲੋਕ ਹਲੇ ਉਵੇਂ ਉੱਠ ਨਹੀਂ ਰਹੇ ਜਿਵੇਂ ਲੋਕਾਂ ਨੂੰ ਉੱਠਣਾ ਚਾਹੀਦਾ।
ਗੱਲ ਇਹ ਵੀ ਹੈ ਨਾ ਕਿ ਜਿੱਥੇ ਤੁਸੀਂ ਆਮ ਲੋਕਾਂ ਦੀ ਗੱਲ ਕਰੀ ਆ ਕਿ ਆਮ ਲੋਕਾਂ ਨੇ ਜਿਹੜੇ ਚੁਣ ਕੇ ਐਮਐਲਏ ਭੇਜੇ ਨੇ, ਜਿਹੜੇ ਤੁਸੀਂ ਮਾਲਵੇ ਦੀ ਗੱਲ ਕਰੀ ਆ ਕਿ ਜਿੱਥੇ ਹਰ ਘਰ ਦੇ ਵਿੱਚ ਕੈਂਸਰ, ਕਾਲਾ ਪੀਲੀਆ, ਕਿ ਉਹ ਵੀ ਵਿਧਾਨ ਸਭਾ ਦੇ ਵਿੱਚ ਜਾਂ ਫਿਰ ਜੇ ਕੋਈ ਪਾਰਲੀਮੈਂਟ ਦੇ ਵਿੱਚ ਗਿਆ ਉੱਥੇ ਮੁੱਦਾ ਨਹੀਂ ਚੱਕਦਾ।
ਕੋਈ ਵੀ ਨਹੀਂ ਗੱਲ ਕਰਦਾ ਸਾਡੇ ਨਾਲ। ਆਹੀ ਪੰਜਾਬ ਦਾ ਮੁੱਖ ਮੰਤਰੀ bhagwant mann ਉੱਥੇ ਵਲੀਪੁਰ ਪਿੰਡ ਆਉਂਦਾ ਰਿਹਾ, ਪੰਜਾਬ ਦਾ ਸਪੀਕਰ ਕੁਲਤਾਰ ਸੰਧਵਾਂ ਆ ਕੇ ਖੜਦਾ ਰਿਹਾ। ਇਹ ਸਾਰੇ ਇਹਨਾਂ ਦੇ ਹੋਰ ਐਮਐਲਏ ਜਿਹੜੇ ਹੁਣ ਬਣੇ ਆ, ਮੰਤਰੀ ਵੀ ਕਈ ਬਣੇ ਆ, ਸਾਡੇ ਨਾਲ ਸਾਡੀ ਜਿਹੜੀ ਟੀਮ ਆ ਕਾਲੇ ਪਾਣੀਆਂ ਦੇ ਮੋਰਚਾ ਲਗਾਤਾਰ 7-8 ਸਾਲ ਤੋਂ ਲੜ ਰਹੀ ਹੈ ਲੜਾਈ। ਸਾਡੇ ਨਾਲ ਉੱਥੇ ਆ ਕੇ ਆਉਂਦੇ ਰਹੇ ਆ, ਵੀਡੀਓ ਪਾਉਂਦੇ ਰਹੇ ਆ, ਹੁਣ ਭੁੱਲ ਹੀ ਗਏ। ਖੁਦ ਭਗਵੰਤ ਮਾਨ ਨੇ ਹੁਣ ਵੀ ਕਈ ਵਾਰੀ ਬੋਲਿਆ ਵਿਧਾਨ ਸਭਾ ਦੇ ਵਿੱਚ ਵੀ ਫੈਕਟਰੀਆਂ ਕੱਲਾ ਦਰਿਆਵਾਂ ਜ਼ਹਿਰ ਨਹੀਂ ਪਾਉਂਦੀਆਂ, ਵੱਡੇ ਵੱਡੇ ਬੋਰ ਕਰਕੇ ਧਰਤੀ ਹੇਠਾਂ ਵੀ ਪਾ ਰਹੀਆਂ, ਪੱਤਨਾਂ ਨੂੰ ਵੀ ਗੰਦਾ ਕਰ ਰਹੀਆਂ, ਜ਼ਹਿਰ ਬਣਾ ਰਹੀਆਂ ਨੇ। ਪਰ ਭਾਈ ਕਾਰਵਾਈ ਕਿਹਨੇ ਕਰਨੀ ਹੈ? ਐਨਜੀਟੀ ਦੇ ਆਰਡਰ ਹੋ ਗਏ, ਪੰਜਾਬ ਜਿਹੜਾ ਸੈਂਟਰ ਪੋਲਿਊਸ਼ਨ ਬੋਰਡ ਆ ਉਹਦੇ ਆਰਡਰ ਹੋ ਗਏ, ਉਹਨੂੰ ਅਮਲੀ ਰੂਪ 'ਚ ਲਾਗੂ ਹੀ ਨਹੀਂ ਕਰ ਰਹੇ। ਫੌਰੀ ਤੌਰ ਤੇ ਬੰਦ ਕਰਨ ਦੇ ਹੁਕਮ ਆ ਵੀ ਅੱਜ ਹੀ ਇਹ ਜ਼ਹਿਰ ਬੰਦ ਕਰੋ, ਪਰ ਨਹੀਂ ਕੋਈ ਸੁਣਵਾਈ ਹੈ ਨਹੀਂ। ਸੁਣਵਾਈ ਤਾਂ ਨਹੀਂ, ਲੋਕ ਗੂੰਗੇ ਤੇ ਸੁੱਤੇ ਪਏ ਆ ਭਰਾ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਦ ਹੋ ਸਕਦੇ ਨੇ, ਕਿ ਜਿਸ ਤਰੀਕੇ ਜਿਹੜੀ ਮਾਲੂਰ ਫੈਕਟਰੀ ਆ ਲੋਕਾਂ ਦੇ ਇਕੱਠ ਨੇ ਏਕੇ ਨੇ ਬੰਦ ਕਰਵਾਈ ਸੀ?
ਇੱਕ ਫੈਕਟਰੀ ਬੰਦ ਕਰਾਤੀ, 3600 ਫੈਕਟਰੀ ਹੋਰ ਲੱਗਣ ਨੂੰ ਤਿਆਰ ਆ। ਆ ਤਲਵੰਡੀ ਅਕਲੀਏ, ਕਮਾਲੂ, ਜਹਾਂਗੀਰ, ਮੁਸ਼ਕਾਬਾਦ, ਕਿੰਨੇ ਥਾਵਾਂ ਦੇ ਤੰਗਰਾਲੀ, ਕਈ ਕਈ ਪਿੰਡਾਂ ਦੇ ਵਿੱਚ ਲੋਕ ਹਲੇ ਧਰਨਿਆਂ ਤੇ ਬੈਠੇ ਆ। ਹੋਰ ਸੈਂਕੜੇ ਫੈਕਟਰੀਆਂ ਲਾਉਣ ਨੂੰ ਤਿਆਰ ਆ, ਜ਼ਹਿਰ ਹੋਰ ਪਾਉਣ ਨੂੰ ਤਿਆਰ ਆ ਪਾਣੀਆਂ ਦੇ ਵਿੱਚ ਤੇ ਧਰਤੀ 'ਚ ਤੇ ਹਵਾ ਦੇ ਵਿੱਚ। ਇੱਕ ਬੰਦ ਕਰਨ ਨਾਲ ਕੀ ਹੋ ਜੂ? ਜਾਣੇ ਇਹ ਮੁੱਦਾ ਬਣਨਾ ਚਾਹੀਦਾ ਵਾਤਾਵਰਨ। ਅੱਜ ਮੈਂ ਤੁਹਾਨੂੰ ਦੱਸਦਾ, ਜੇ ਦੁਨੀਆ ਦੇ ਵਿੱਚ ਡਿਬੇਟਾਂ ਹੁੰਦੀਆਂ ਨੇ ਵੱਡੇ ਪੱਧਰ ਤੇ ਯੂਐਨਓ ਦੇ ਵਿੱਚ ਜਾਂ ਵੱਡੇ ਵੱਡੇ ਦੇਸ਼ਾਂ ਦੇ ਵਿੱਚ, ਤਾਂ ਇਹ ਮੁੱਦੇ ਵਾਤਾਵਰਨ ਦੇ ਉੱਤੇ ਹੁੰਦੀਆਂ ਨੇ, ਹਨਾ? ਤਾਂ ਉਹ ਇਹ ਸਾਡੇ ਪੰਜਾਬ ਲਈ ਜਿਹੜਾ ਸਭ ਤੋਂ ਜ਼ਿਆਦਾ ਮੰਨਿਆ ਗਿਆ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਕੁਦਰਤ ਵਸਦੀ ਹੈ, ਇੱਥੇ ਰੱਬ ਵਸਦਾ, ਇਹ ਬੜੀ ਹਰੀ ਭਰੀ ਧਰਤੀ ਹੈ, ਬੜੀ ਜਰਖੇਜ਼ ਧਰਤੀ ਹੈ। ਉਹ ਧਰਤੀ ਅੱਜ ਬਿਲਕੁਲ ਬੰਜਰ ਹੋ ਰਹੀ ਹੈ ਤੇ ਉਹਦੇ ਬਾਰੇ ਸਾਡੇ ਪੰਜਾਬ ਦੇ ਲੋਕ ਖਿਆਲ ਹੀ ਨਹੀਂ ਕਰ ਰਹੇ। ਆਹ ਹੁਣ ਸਾਰੇ ਗੱਡੀਆਂ ਲੈ ਲੈ ਲੰਘੀ ਜਾਂਦੇ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਬਾ ਸੜਕ ਤੇ ਤੁਰ ਜਾਂਦੇ ਲੋਕ, ਇਹਨਾਂ ਦਾ ਮਸਲਾ ਕੀ ਹੈ? ਪਾਣੀ ਅਸੀਂ ਪੀਣਾ ਇਕੱਲਿਆਂ ਨੇ, ਹਵਾ 'ਚ ਸਾਹ ਅਸੀਂ ਇਕੱਲੇ ਲੈਂਦੇ ਆ, ਧਰਤੀ ਸਾਡੇ ਇਕੱਲਿਆਂ ਦੀ ਹੈ। ਪਰ ਇਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਦਾ ਮਤਲਬ ਹੀ ਕੋਈ ਨਹੀਂ।
ਬਹੁਤ ਲੋਕ ਤੁਹਾਨੂੰ ਜਾਂ ਫਿਰ ਇਹ ਜਿਹੜੇ ਧਰਨੇ ਲਾਉਣ ਵਾਲੇ ਲੋਕ ਨੇ ਜਾਂ ਫਿਰ ਲੀਡਰ ਵੀ ਇਹ ਕਹਿੰਦੇ ਨੇ ਕਿ ਵਿਹਲੇ ਨੇ ਹਰੇਕ, ਕਦੇ ਕਿਤੇ ਧਰਨਾ ਲਾਉਂਦੇ ਨੇ, ਕਦੇ ਕਿਤੇ ਲਾਉਂਦੇ ਨੇ।
ਸਾਡੇ ਨਾਲ ਤਾਂ ਆਜੋ, ਮੈਂ ਤਾਂ ਕਹਿੰਦਾ ਮੇਰੇ ਨਾਲ ਕੱਟੋ 5 ਦਿਨ, ਜਿਹੜਾ ਵਿਹਲਾ ਕਹਿੰਦਾ ਮੈਨੂੰ। ਮੇਰਾ ਚੈਲੰਜ ਆ, ਮੈਂ ਲੱਖ ਰੁਪਈਆ ਇਨਾਮ ਦੇ ਕੇ ਤੋਰੂ, ਮੇਰੇ ਨਾਲ 5 ਦਿਨ ਕਟਾ ਜਿਹੜਾ ਬੰਦਾ ਵਿਹਲਾ ਕਹਿੰਦਾ। ਜੇ 5 ਦਿਨ ਜਿਹੜਾ ਕੰਮ ਮੈਂ ਕਰੂੰ ਉਹ ਗੱਲ ਨੂੰ ਕਰਨਾ ਪਊ। ਲੱਖ ਆ ਜਾ 5 ਦਿਨ ਨੂੰ ਕਹਿ। ਕਹਿਣਾ ਸੌਖਾ ਯਾਰ, ਤੇ ਪਵਾ ਕੇ ਨੈਟ ਕੱਲੇ ਟਿੱਪਣੀ ਕਰਨੀ ਹੈ, ਹੈਂ ਤੁਰਨਾ ਜਿੱਥੇ ਹੀ ਜਾਂਦੇ ਉੱਥੇ ਆ ਜਾ ਕਰੋ। ਤੁਸੀਂ ਸਾਂਭ ਲਓ, ਅਸੀਂ ਤਾਂ ਵਿਹਲੇ, ਤੁਸੀਂ ਤਾਂ ਕੋਈ ਕਰ ਲਓ। ਜੇ ਅਸੀਂ ਗਲਤ ਕਹਿ ਰਹੇ ਹਾਂ, ਅਸੀਂ ਝੂਠ ਬੋਲ ਰਹੇ ਹਾਂ, ਉਹ ਗੱਲ ਆ ਯਾਰ। ਮੇਰਾ ਤਾਂ ਹਾਲਾਤ ਨੂੰ ਮੈਂ ਗੱਲ ਦੱਸ ਦਿੰਦਾ। ਉਹ ਕਹਿੰਦੀ ਮੈਂ ਨਹੀਂ ਤੇਰੇ ਰਹਿਣਾ। ਉਹ ਕਹਿੰਦਾ ਕੀ ਗੱਲ? ਉਹ ਕਹਿੰਦੀ ਤੇਰੀ ਤਾਂ ਖਾਂਦੇ ਦੀ ਦਾੜੀ ਹਿਲਦੀ ਹੈ। ਇਹਨਾਂ ਨੇ ਮੇਰੇ ਖਿਲਾਫ ਦਾ ਕੋਈ ਨਾ ਕੋਈ ਇਹਨਾਂ ਨੂੰ ਬਹਾਨਾ ਹੀ ਚਾਹੀਦਾ। ਇਹਨਾਂ ਨੂੰ ਇਹ ਨਹੀਂ ਦਿਖ ਰਿਹਾ ਵੀ ਮੈਂ ਤੁਹਾਡੀਆਂ ਨਸਲਾਂ ਦੀ ਗੱਲ ਕਰ ਰਿਹਾ, ਤੁਹਾਡੇ ਆਉਣ ਵਾਲੇ ਭਵਿੱਖ, ਤੁਹਾਡੇ ਜਵਾਕਾਂ ਨੂੰ ਬਚਾਉਣ ਦੀ ਗੱਲ ਕਰ ਰਿਹਾ, ਤੁਹਾਡੀ ਹੋਂਦ ਨੂੰ ਬਚਾਉਣ ਦੀ ਗੱਲ ਕਰ ਰਿਹਾ। ਤੁਸੀਂ ਸਿਰਫ ਇਸ ਕਰਕੇ ਮੇਰੇ ਨਾਲ ਵੀ ਹਾਂ ਇਹ ਬਾਦਲਾਂ ਨੂੰ ਮਾੜਾ ਬੋਲਦਾ, ਇਹ ਕਾਂਗਰਸ ਨੂੰ ਮਾੜਾ ਬੋਲਦਾ, ਇਹ ਵੋਕਰ ਦੇ ਖਿਲਾਫ ਬੋਲਦਾ, ਇਹ ਬੀਜੇਪੀ ਦੇ ਖਿਲਾਫ ਬੋਲਦਾ। ਮੈਂ ਕਹਿੰਦਾ ਜਿਹੜਾ ਬੰਦਾ ਪੰਜਾਬ ਵਿਰੋਧੀ ਹੈ, ਪੰਜਾਬੀਅਤ ਵਿਰੋਧੀ ਹੈ, ਇਹ ਧਰਤੀ ਦਾ ਵਿਰੋਧੀ ਹੈ, ਪੌਣ ਪਾਣੀ ਦਾ ਵਿਰੋਧੀ ਹੈ, ਬੋਲੀ ਵਿਰੋਧੀ ਹੈ, ਸਾਡਾ ਉਹ ਕੋਈ ਨੇੜੋਂ ਨਹੀਂ ਲੱਗਦਾ।
ਅਸੀਂ ਉਹ ਹਰ ਬੰਦੇ ਦੇ ਖਿਲਾਫ ਬੋਲਾਂਗੇ ਹੀ ਬੋਲਾਂਗੇ। ਪਰ ਰੌਲਾ ਹੁਣ ਇਹ ਲੋਕ ਨੇ ਜਿਹੜੇ ਪੰਜਾਬ ਦੇ ਲੋਕ ਨੇ, ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਕਦੇ ਪੰਜਾਬ ਨਾਲ ਵੀ ਖੜ ਜਾਓ, ਕਦੇ ਬਾਦਲਾਂ ਨਾਲ ਖੜ ਗਏ, ਕਦੇ ਕਾਂਗਰਸ ਨਾਲ ਖੜ ਗਏ, ਕਦੇ ਬੌਕਰ ਨਾਲ, ਕਦੇ ਬੀਜੇਪੀ ਨਾਲ, ਕਦੇ ਫਲਾਣੇ ਧੜੇ ਨਾਲ, ਕਦੇ ਫਲਾਣੇ ਧੜੇ ਨਾਲ, ਕਦੇ ਸੱਜੇ ਪੱਖੀ, ਕਦੇ ਖੱਬੇ ਪੱਖੀ, ਪੰਜਾਬ ਨਾਲ ਖੜ ਕੇ ਵੀ ਸੋਚੋ ਯਾਰ। ਪਰ ਨਹੀਂ, ਹਲੇ ਲੋਕਾਂ ਦੀ ਬਾਈ ਯਾਦ ਰੱਖੀ ਮੇਰੀ ਗੱਲ ਆ, ਜਿਵੇਂ ਸੈਂਟਰ ਦੱਬੀ ਤੁਰਿਆ ਆਉਂਦਾ, ਜਿਵੇਂ ਇੱਕ ਦੇਸ਼ ਇੱਕ ਚੋਣ ਹਨਾ, ਇੱਕ ਦੇਸ਼ ਇੱਕ ਬੋਲੀ, ਆ ਹੁਣ ਇੱਕ ਲਿਆਇਆ ਇੱਕ ਲੈਂਡ ਇੱਕ ਰੈਵਨਿਊ। ਉਹ ਸਾਰਾ ਜਿਹੜਾ ਤੁਹਾਡਾ ਮਾਲ ਰਿਕਾਰਡ ਆ ਤੁਹਾਡੀਆਂ ਜ਼ਮੀਨਾਂ ਦਾ, ਉਹ ਸੈਂਟਰਲਾਈਜੇਸ਼ਨ ਕੀਤਾ ਜਾ ਰਿਹਾ। ਉਹ ਸਾਰਾ ਉਹਨਾਂ ਨੇ ਆਪਦੇ ਕੰਟਰੋਲ 'ਚ ਕਰਕੇ ਉਦੋਂ ਬਾਅਦ ਉਹ ਕਾਰਪੋਰੇਟਾਂ ਦੇ ਹੱਥ ਤੁਹਾਡੀਆਂ ਜ਼ਮੀਨਾਂ ਦੇਣੀਆਂ ਨੇ। ਹੁਣ ਤਾਂ ਮੰਨ ਲਓ ਇਹ ਸਟੇਟ ਸਬਜੈਕਟ ਆ, ਜਿੰਨਾ ਸਾਡਾ ਮਾਲ ਰਿਕਾਰਡ ਆ ਜ਼ਮੀਨਾਂ ਦਾ ਉਹ ਸਟੇਟ ਕੋਲੇ ਹੁੰਦਾ, ਸੂਬੇ ਕੋਲ ਹੁੰਦਾ, ਪਰ ਸਾਰਾ ਸੈਂਟਰ ਕੋਲ ਜਾ ਰਿਹਾ। ਤਾਂ ਉਹਦੇ ਲਈ ਕੀ ਹੋਣਾ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਇਹ ਲਾਗੂ ਹੋ ਜਾਣਾ, ਸਟੈਂਡਿੰਗ ਕਮੇਟੀ ਕੋਲੇ ਆ ਗਿਆ, ਇਹਨਾਂ ਦੇ ਕੋਲ ਲੋਕ ਸਭਾ ਬਹੁਮਤ ਆ, ਰਾਜ ਸਭਾ ਬਹੁਮਤ ਹੋ ਗਿਆ, ਇਹਨਾਂ ਨੇ ਪਾਸ ਕਰਾ ਲੈਣਾ। ਉਦੋਂ ਬਾਅਦ ਅਸੀਂ ਸੈਂਟਰ ਨਾਲ ਕਿੱਥੋਂ ਲੜਾਂਗੇ? ਪੰਜਾਬ ਸਰਕਾਰ ਨਾਲ ਲੜਨਾ ਸੌਖਾ ਹੁੰਦਾ। ਸਟੇਟ ਇੰਨੀ ਦਿਨੋਂ ਦਿਨ ਪਾਵਰਫੁੱਲ ਹੋ ਰਹੀ ਹੈ, ਪਰ ਲੋਕ ਸੁੱਤੇ ਪਏ ਆ। ਹੁਣ ਕੀ ਹੋ ਰਿਹਾ? ਮੋਹਾਲੀ ਦੇ 8 ਪਿੰਡਾਂ ਦੀ ਜ਼ਮੀਨ, ਬਾਕਰਪੁਰ, ਛੱਤ, ਸਿਉਂ, ਇਹਨਾਂ 8 ਪਿੰਡਾਂ ਦੀ ਜ਼ਮੀਨ 3500 ਕਿੱਲਾ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹਨੂੰ ਇਹ ਵੇਚ ਰਹੇ ਆ। ਜਿੰਨੇ ਸਾਡੇ ਪਬਲਿਕ ਸੈਕਟਰ ਹੈ, ਸਾਡੇ ਅਦਾਰੇ ਆ ਸਰਕਾਰੀ, ਚਾਹੇ ਉਹ PWD ਹੈ, ਚਾਹੇ ਬਿਜਲੀ ਬੋਰਡ ਹੈ, ਚਾਹੇ ਉਹ ਆਪਣਾ ਪੰਜਾਬ ਐਗਰੋ ਹੈ, ਚਾਹੇ ਕੋਈ ਬਾਗਬਾਨੀ ਵਿਭਾਗ ਹੈ, ਚਾਹੇ ਖੇਤੀਬਾੜੀ ਯੂਨੀਵਰਸਿਟੀ ਹੈ, ਉਹਦੀ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਹੈ ਉਹ ਨਿਸ਼ਾਨਦੇਹੀ ਕਰਕੇ ਉਹ ਵੇਚਣੀ ਸ਼ੁਰੂ ਕਰਤੀ। ਸਾਡੇ ਬਠਿੰਡੇ ਡੈਰੀ ਵਿਭਾਗ ਦੀ ਜ਼ਮੀਨ ਪਈ ਸੀਗੀ, ਅਰਬਾਂ ਰੁਪਏ ਦੀ ਜ਼ਮੀਨ ਹੈ, ਉਹ ਵੇਚਤੀ। ਜਾਣੀ ਅਸੀਂ ਫਿਰ ਵੀ ਚੁੱਪ ਆ, ਆਪਾਂ ਹੀ ਲੈਣਾ, ਸਰਕਾਰੀ ਜ਼ਮੀਨ ਆ ਵਿਕ ਗਈ। ਇਹ ਸਰਕਾਰੀ ਨਹੀਂ ਲੋਕੋ, ਸੋਡੀ ਜ਼ਮੀਨ ਆ, ਸੋਡੀ ਧਰਤੀ ਆ। ਮੰਨ ਲਓ 1500 ਕਿੱਲਾ ਵੇਚਣ ਨੂੰ ਫਿਰਦੇ ਯੂਨੀਵਰਸਿਟੀ ਦਾ, ਇਹ ਖੇਤੀਬਾੜੀ ਲੁਧਿਆਣੇ ਦਾ 1500 ਕਿੱਲਾ ਤੁਹਾਡੀ ਜ਼ਮੀਨ ਉੱਥੋਂ ਇਹਨਾਂ ਨੇ ਵੇਚਤੀ। ਉਹ 1500 ਦੁਬਾਰੇ ਇਹਨਾਂ ਨੇ ਕੱਲ ਨੂੰ ਕਹਿਣਾ ਸੀਡ ਦੇ ਅਸੀਂ ਸਰਚ ਕਰਨੀਆਂ ਸੀਡਾਂ ਦੀਆਂ, ਬੀਆਂ ਦੀਆਂ, ਹੋਰ ਖੋਜਾਂ ਕਰਨੀਆਂ ਨੇ ਫਸਲਾਂ ਤੇ, ਅਸੀਂ 1500 ਏਕੜ ਹੋਰ ਐਕਵਾਇਰ ਕਰਨੀ ਹੈ, ਉਹ ਲੋਕਾਂ ਦੀ ਕਰਨਗੇ। ਤਾਂ ਤੁਹਾਡੇ ਕੋਲੇ ਕਿਸੇ ਵੀ ਰੂਪ ਦੇ ਵਿੱਚ ਇਹਨਾਂ ਨੇ, ਚਾਹੇ ਉਹ ਸੈਂਟਰ ਹੋਵੇ, ਚਾਹੇ ਇਹ ਤਾਂ ਰਲੇ ਹੋਏ ਨੇ। ਔਰ ਹੈਰਾਨੀ ਦੀ ਗੱਲ ਦੇਖੋ, ਜਿਹੜੀ ਆ ਇੱਕ ਲੈਂਡ ਤੇ ਇੱਕ ਆਹ ਰੈਵਨਿਊ ਵਾਲਾ ਕਾਨੂੰਨ ਲੈ ਕੇ ਆ ਰਹੇ ਆ, ਇਹਦੇ ਵਿੱਚ 17 ਸੂਬਿਆਂ ਨੇ ਸਹਿਮਤੀ ਦਿੱਤੀ ਹੈ, ਉਹਨਾਂ 'ਚ ਪੰਜਾਬ ਵੀ ਹੈ 17।
ਸਹਿਮਤੀ ਦਿੱਤੀ।
ਹਾਂ, ਜਿਵੇਂ ਨਿਊ ਐਜੂਕੇਸ਼ਨ ਪਾਲਿਸੀ ਦੇ ਉੱਤੇ ਐਸੇ ਸਰਕਾਰ ਨੇ ਸਹਿਮਤੀ ਦੇ ਕੇ ਉਹਨੂੰ ਲਾਗੂ ਕੀਤਾ ਪੰਜਾਬ ਦੇ ਵਿੱਚ, ਉਵੇਂ ਹੀ ਇਹਨਾਂ ਨੇ ਇੱਕ ਲੈਂਡ ਇੱਕ ਰੈਵਨਿਊ ਦੇ ਉੱਤੇ ਵੀ ਇਹਨਾਂ ਨੇ ਜਿਹੜਾ ਉਹ ਸਹਿਮਤੀ ਸਰਕਾਰ ਨੇ ਦੇਤੀ ਆ। ਯਾਰ ਹੱਦ ਹੋ ਗਈ, ਕਿੱਥੇ ਨੇ ਇਹ ਲੋਕ ਜਾਂ ਕਿੱਥੇ ਇਹ ਸਾਡੀ ਸੁਣਵਾਈ ਦੀ ਗੱਲ ਜਾਂ ਕੋਈ ਵਿਧਾਨ ਸਭਾ ਚਰਚਾ ਜਾਂ ਲੋਕਾਂ 'ਚ ਇਹਨਾਂ ਗੱਲਾਂ ਦੀ ਚਰਚਾ ਕਦੇ ਹੁੰਦੀ ਹੈ? ਨਹੀਂ ਹੁੰਦੀ।
ਤਾਂ ਲੱਖੇ ਬਾਈ, ਹੁਣ ਆਖਰੀ ਸਵਾਲ ਆ, ਕੀ ਲੱਗਦਾ ਕਿ ਹੁਣ ਅੱਗੇ ਕੋਈ ਵੱਡੀ ਕਾਲ ਦਓਗੇ ਕਿ ਲੋਕਾਂ ਨੂੰ ਜਿਸ ਤਰ੍ਹਾਂ ਅੱਗੇ ਪਿੰਡ ਪਿੰਡ ਗਏ ਸੀ, ਕਿ ਇਕੱਠੇ ਕਰੋਗੇ ਕਿ ਅਦਾਲਤੀ ਹੁਕਮ ਇਹ ਲਾਗੂ ਕਰਵਾਉਣ ਦੇ ਲਈ?
ਦੇਖੋ, ਗੱਲ ਇਹ ਹੁੰਦੀ ਆ, ਅਦਾਲਤਾਂ ਲੋਕਾਂ ਲਈ ਬਣੀਆਂ ਨੇ, ਲੋਕਾਂ ਦੇ ਫਾਇਦੇ ਲਈ ਬਣੀਆਂ ਨੇ। ਅਦਾਲਤਾਂ ਦਾ ਹੁਕਮ ਕਰ ਚੁੱਕੀਆਂ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ NGT ਦੀ ਜਿਹਦੀ ਮੈਂ ਗੱਲ ਕਰਦਾ, ਉਹ ਆਰਡਰ ਕਰ ਚੁੱਕੀ ਆ ਇਹਨੂੰ ਬੰਦ ਕਰੋ। ਬੰਦ ਨਹੀਂ ਕਰ ਰਹੀ ਸਰਕਾਰ। ਸਰਕਾਰ ਤੇ ਦਬਾਅ ਪਾਉਣਾ ਲੋਕਾਂ ਨੇ। ਲੋਕ ਜੇ ਇਕੱਠੇ ਨਹੀਂ ਹੋਣਗੇ ਤਾਂ ਕਿੱਥੋਂ ਲਾਗੂ ਹੋ ਜਾਣਾ? ਸੋ ਇਹ ਇਸ ਲਈ ਸਭ ਤੋਂ ਵੱਡਾ ਸਵਾਲ ਆ ਵੀ ਲੋਕੋ ਉੱਠ ਖੜੋ, ਨਹੀਂ ਤੁਸੀਂ ਕੰਧਾਂ ਟੱਕਰਾਂ ਮਾਰ ਮਾਰ ਕੇ ਰੋ/ਵੋਂਗੇ। ਨਾ ਤੁਹਾਡੇ ਜਵਾਕ ਬਚਣੇ ਆ, ਜਿਉਂਦੇ ਰਹਿਣੇ ਆ ਇੱਥੇ ਆ ਜ਼ਹਿਰਾਂ ਖਾ ਪੀ ਕੇ, ਨਾ ਤੁਹਾਡੀ ਧਰਤੀ ਤੁਹਾਡੇ ਕੋਲ ਰਹਿਣ ਦੇਣੀ ਹੈ। ਕੱਖ ਨਹੀਂ ਤੁਹਾਡਾ ਬਚਣਾ, ਮੇਰੀ ਗੱਲ ਯਾਦ ਰੱਖਣਾ ਜੇ ਨਾ ਤੁਸੀਂ ਅੱਜ ਵੀ ਐਂ ਸੁੱਤੇ ਪਏ ਰਹੇ।
ਬਹੁਤ ਧੰਨਵਾਦ ਬਾਈ।
ਮੁੱਦਿਆਂ ਤੇ ਆ ਕੇ ਜੇ ਬੰਦੇ ਮੰਨ ਲਓ ਕੱਲ੍ਹ ਨੂੰ ਪਾਰਟੀ ਕੋਈ ਧਿਰ ਆਉਂਦੀ ਹੈ, ਮੁੱਦੇ ਤਾਂ ਹੋਣ ਯਾਰ। ਇਹ ਥੋੜੀ ਭਗਵੰਤ ਨੇ ਕਹਦਾ ਬਾਦਲ ਮਾੜੇ ਆ, ਬਾਦਲ ਨੇ ਕਹਦਾ ਕਾਂਗਰਸੀ ਮਾੜੇ ਆ, ਕਾਂਗਰਸ ਕਹਿੰਦਾ ਬੀਜੇਪੀ ਮਾੜੇ ਆ। ਐ ਨਹੀਂ ਯਾਰ, ਮਾੜੇ ਚੰਗੇ ਛੱਡੋ, ਉਹਨਾਂ ਕੋਲ ਰੋਡ ਮੈਪ ਕੀ ਆ, ਰਣਨੀਤੀ ਕੀ ਆ, ਮੁੱਦੇ ਕਿਹੜੇ ਆ? ਆਹ ਮੁੱਦੇ ਹੈਗੇ ਆ। ਸਭ ਤੋਂ ਮੇਨ ਮੁੱਦਾ ਵਾਤਾਵਰਨ ਦਾ ਅੱਜ। ਇਹ ਮੁੱਦਾ ਹੀ ਹੈਗਾ ਪੰਜਾਬ 'ਚ ਇਹਨਾਂ ਲੋਕਾਂ ਕੋਲ।
ਬਹੁਤ ਧੰਨਵਾਦ ਬਾਈ। ਤੇ ਅੱਜ ਜੋ ਪਟਿਆਲੇ ਦੇ ਵਿੱਚ ਜਿਹੜਾ ਇੱਕ ਮਾਰਚ ਕੀਤਾ ਜਾ ਰਿਹਾ ਕਾਲੇ ਪਾਣੀਆਂ ਦੇ ਮੋਰਚੇ ਦੇ ਵੱਲੋਂ, ਲੱਖੇ ਸਿੰਘ ਸੰਧਾਲੇ ਹੁਣਾਂ ਦੇ ਨਾਲ ਗੱਲਬਾਤ ਕੀਤੀ ਸੀ। ਇਹਨਾਂ ਨੇ ਲੋਕਾਂ ਦੇ ਉੱਪਰ ਵੀ ਜਿਹੜਾ ਕੁਝ ਸ਼ੰਕੇ ਪ੍ਰਗਟਾਏ ਨੇ ਕਿ ਜੇ ਲੋਕ ਇਕੱਠੇ ਹੋ ਜਾਣ, ਮਸਲਾ ਹੱਲ ਹੋ ਸਕਦਾ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਇਹਨਾਂ ਮਸਲਿਆਂ ਦੇ ਉੱਪਰ ਨਹੀਂ ਆਉਂਦੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਸਲੇ ਨੂੰ ਲੋਕ ਕਿਸ ਤਰੀਕੇ ਲੈਂਦੇ ਨੇ, ਕਿ ਇਕੱਠੇ ਹੁੰਦੇ ਨੇ ਜਾਂ ਫਿਰ ਕਦੋਂ ਤੱਕ ਇਹ ਮਸਲਾ ਜਿਹੜਾ ਹੱਲ ਹੋ ਜਾਂਦਾ।